ਸ਼ੁਰੂ ਕਰੋ।
ਡੇਰਾ ਬਾਬਾ ਨਾਨਕ ਮੁਕੰਮਲ ਤੌਰ ਤੇ ਰਿਹਾ ਬੰਦ।
ਐਸਐਚਓ ਡੇਰਾ ਮੁਰਦਾਬਾਦ, ਸਤਪਾਲ ਐਸਐਚਓ ਮੁਰਦਾਬਾਦ। ਆ ਮਗਰ ਕੀ ਗੱਲ, ਰੋਟੀ ਵੀ ਖਾਧੀ ਅੱਜ? ਐਸਐਚਓ ਡੇਰਾ ਮੁਰਦਾਬਾਦ। ਆਓ ਰਾਜੂ ਜੀ। ਗੁਰਦੁਆਰੇ ਤੋਂ ਇੱਕ ਜੁੱਤੀ ਚੋਰੀ ਨਹੀਂ ਹੋ ਸਕਦੀ। ਜੇ ਚੈੱਕ ਕਰਨਾ ਨੇ ਇਹਨਾਂ ਨੂੰ, ਇਹਨਾਂ ਦਾ ਕੋਈ ਕੰਮ ਕਰਕੇ ਵੇਖੋ, ਵੇਖੋ ਕਿੱਦਾਂ ਇਹਨਾਂ ਦੀ ਉਹ ਆਪਣੀ ਐਕਟੀਵਿਟੀ। ਪਰ ਸਾਡੇ ਵਾਸਤੇ ਕੋਈ ਉਮੀਦ ਨਹੀਂ, ਨਾ ਉਮੀਦ ਹੋ ਚੁੱਕੇ ਆ ਆਪਾਂ। ਤੁਸੀਂ ਲੋਕ ਆਏ ਹੋ ਇਸ ਦੁੱਖ ਦੀ ਘੜੀ 'ਚ, ਜਜ਼ਬਾਤੀ 'ਚ ਮੈਂ ਜ਼ਿਆਦਾ ਬੋਲ ਨਹੀਂ ਸਕਦਾ। ਤੁਹਾਡਾ ਬਹੁਤ ਧੰਨਵਾਦ।
ਹਾਂਜੀ ਬਾਜਵਾ ਸਾਹਿਬ ਜੀ, ਜਿਹੜਾ ਅੱਜ ਧਰਨਾ ਲੱਗ ਰਿਹਾ ਜੀ, ਉਸ ਬਾਰੇ।
ਅੱਜ ਸਾਡੇ ਸ਼ਹਿਰ ਡੇਰਾ ਬਾਬਾ ਨਾਨਕ ਦੇ ਵਿੱਚ ਮਸ਼ਹੂਰ ਵਪਾਰੀ ਲੱਕੀ ਢਿੱਲੋਂ ਦੇ ਛੋਟੇ ਭਰਾ ਰਵੀ ਕੁਮਾਰ, ਜਿਨ੍ਹਾਂ ਦੀ ਕੱਲ੍ਹ ਗੈਂਗਸਟਰਾਂ ਵੱਲੋਂ ਗੋਲੀਆਂ ਮਾਰ ਕੇ ਮੌਤ ਕਰਾ ਦਿੱਤੀ ਗਈ। ਅੱਜ ਅਸੀਂ ਉਸ ਦੇ ਸਬੰਧ ਵਿੱਚ ਥਾਣੇ ਦੇ ਸਾਹਮਣੇ ਧਰਨਾ ਲਾਉਣ ਲਈ ਬੈਠੇ ਹਾਂ, ਕਿਉਂਕਿ ਇਹਦੇ ਵਿੱਚ ਐਸਐਚਓ ਸਤਪਾਲ ਦੀ ਮਿਲੀ ਭੁਗਤ ਆ। ਥ੍ਰੈਟ ਆਉਣ ਦੇ ਬਾਵਜੂਦ ਉਹਨੂੰ ਕੱਲ੍ਹ ਪਰਸੋਂ ਤਿੰਨ ਦਿਨਾਂ ਤੋਂ ਉਹਨੂੰ ਕਹਿ ਕਹਿ ਰਹੇ ਹਾਂ, ਮੁੰਡੇ ਭੇਜਦੇ ਰਹੇ ਹਾਂ, ਪਰਿਵਾਰ ਉਹਦਾ ਆਉਂਦਾ ਰਿਹਾ, ਉਹ ਸਾਨੂੰ ਥ੍ਰੈਟ ਆ ਰਹੇ ਆ, ਦੱਸੋ ਕੀ ਕੀਤਾ ਜੇ। ਐਸਐਚਓ ਦਾ ਜਵਾਬ ਸੀ ਅੱਗੋਂ, ਮੈਂ ਅੱਜ ਕੱਲ੍ਹ ਫੜ ਲੈਣਾ, ਮੈਂ ਕੱਲ੍ਹ ਫੜ ਲੈਣਾ, ਮੈਂ ਪਰਸੋਂ ਫੜਾਇਆ ਜੀ, ਮੈਂ ਭਜਾਤੇ ਜੀ, ਮੈਂ ਫਲਾਣ ਕਰਤਾ ਜੀ। ਇਹਨਾਂ ਗੱਲਾਂ ਦੇ ਲਾਰਿਆਂ ਵਿੱਚ ਕੱਲ੍ਹ ਜਦੋਂ ਇਹ ਵਾਰਦਾਤ ਹੋਈ ਆ, ਜਿਹੜੇ ਉਹਨਾਂ ਨੂੰ ਗਨਮੈਨ ਦਿੱਤੇ ਸੀ ਉਹਨਾਂ ਦੀ ਦੁਕਾਨ ਤੇ, ਗਨਮੈਨ ਦੋ ਸਨ, ਉਹ ਦੋਵੇਂ ਹੀ ਇਹਨਾਂ ਨੂੰ ਘਰ ਛੱਡ ਕੇ ਜਾਂਦੇ ਸੀ। ਜਦੋਂ ਕਿ ਘਰ ਜਾਣ ਦਾ ਟਾਈਮ ਹੋਇਆ, ਇਹ ਐਸਐਚਓ ਜਾ ਕੇ ਆਪਣੀ ਗੱਡੀ 'ਚ ਬਿਠਾ ਕੇ ਉਹਨਾਂ ਦੇ ਗਨਮੈਨ ਦੋਵੇਂ ਹੀ ਉੱਥੋਂ ਚੁੱਕ ਲਿਆ, ਬਾਅਦ 'ਚ ਇਹਨੂੰ ਦਿੱਤੇ ਹੀ ਨਹੀਂ। ਗਨਮੈਨਾਂ ਤੋਂ ਬਗੈਰ ਉਹਨਾਂ ਨੇ ਦੁਕਾਨਾਂ ਬੰਦ ਕੀਤੀਆਂ। ਘਰ ਜਾ ਰਿਹਾ ਸੀ, ਘਰ ਦੇ ਗੇਟ ਮੂਹਰੇ ਜਾ ਕੇ ਉਹਨੇ ਜਦੋਂ ਘਰਦਿਆਂ ਨੂੰ ਹਾਰਨ ਮਾਰਿਆ ਵੀ ਗੇਟ ਖੋਲ੍ਹੋ, ਉੱਥੇ ਦੋ ਤਿੰਨ ਮੋਟਰਸਾਈਕਲ ਸਵਾਰ ਆਏ ਨੇ, ਉਹਨਾਂ ਨੇ ਗੋਲੀਆਂ ਮਾਰ ਕੇ ਤੇ ਬੰਦੇ ਨੂੰ ਹਲਾਕ ਕਰ ਦਿੱਤਾ।
ਖਲੋਤੇ ਯਾਰ, ਬਹਿ ਜਾਓ ਇੱਧਰ ਅੱਗੇ ਆ, ਦਰੀਆਂ ਲੱਗੀਆਂ ਤੁਹਾਡੇ ਅੱਗੇ, ਬਹਿ ਜਾਓ, ਬਹਿ ਜਾਓ ਯਾਰ। ਇਹ ਸ਼ਾਮਾਂ ਤੱਕ ਬਹਿਣਾ ਤੇ ਇਹ ਘੰਟੋਂ ਨਹੀਂ ਉੱਠਣਾ ਵਾ। ਇਹਦੇ ਚਾਲੂ ਆ, ਤੁਸੀਂ ਪਹਿਲਾਂ ਖਲੋ ਕੇ ਤੇ ਸਾਰੇ।
ਅਸੀਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਜ਼ਿੰਮੇਵਾਰੀ ਆਹ ਮਾਨਾ ਵਾਲੇ ਮੁੰਡੇ ਨੇ ਲਈ ਆ, ਉਹਦੇ ਵਿੱਚ ਉਹਨੇ ਸਾਫ਼ ਦੱਸਿਆ ਵੀ ਜਿੰਨਾ ਕਸੂਰ ਸਾਡਾ ਵਾ ਓਨਾ ਹੀ ਐਸਐਚਓ ਸਤਪਾਲ ਸਿੰਘ ਦਾ ਵਾ। ਸਾਡੀ ਇਹ ਡਿਮਾਂਡ ਆ ਵੀ ਬਰਾਬਰ ਦਾ ਪਰਚਾ ਉਹਦੇ ਤੇ ਕੀਤਾ ਜਾਵੇ। ਰਾਤੀ ਤੇ ਇਹਨਾਂ ਨੇ ਗੁੰਗਲੂਆਂ ਤੋਂ ਮਿੱਟੀ ਝਾੜ ਲਈ ਜੀ, ਉਹਨੇ ਲਾਈਨ ਹਾਜ਼ਰ ਕਰਤਾ ਜੀ, ਫਲਾਣ ਕਰਤਾ ਜੀ, ਢਮਕਾਨ ਕਰਤਾ। ਅੱਜ ਅਸੀਂ ਬੈਠੇ ਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਪਹਿਲਾਂ ਇਹਨੂੰ ਸਸਪੈਂਡ ਕਰਨ, ਵਿਭਾਗੀ ਕਾਰਵਾਈ ਕਰਨ, ਜੋ ਬਣਦਾ ਇਹਦੇ ਤੇ ਐਫ ਆਈ ਆਰ ਕਰਨ। ਜਿੰਨਾ ਚਿਰ ਨਹੀਂ ਹੋਏਗਾ, ਕੋਈ ਸਾਨੂੰ ਇਨਸਾਫ ਨਹੀਂ ਮਿਲੇਗਾ, ਓਨਾ ਚਿਰ ਅਸੀਂ ਉੱਠਾਂਗੇ ਨਹੀਂ। ਭਾਵੇਂ ਸਾਨੂੰ ਦੋ ਦਿਨ ਬਹਿਣਾ ਪਏ, ਚਾਰ ਦਿਨ ਬਹਿਣਾ ਪਏ, ਬਾਜ਼ਾਰ ਬੰਦ ਰਹਿਣਗੇ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ।
ਰੋਕਾ ਜਾ ਰਿਹਾ, ਕਿਸ ਸੰਬੰਧ ਵਿੱਚ ਹੈ?
ਵੇਖੋ, ਰਾਤੀ ਛੋਟੀ ਜਿਹੀ ਉਮਰ ਦਾ ਮੁੰਡਾ ਰਵੀ ਢਿੱਲੋਂ, ਕਰਿਆਨੇ ਦਾ ਕੰਮ ਉਹ ਕਰਦਾ, ਤੇ ਉਹਨੂੰ ਗੋਲੀਆਂ ਮਾਰ ਕੇ ਨਿਹੱਥੇ ਨੂੰ ਮਾਰ ਦਿੱਤਾ ਗਿਆ। ਇਹ ਬੜੀ ਮਾੜੀ ਘਟਨਾ, ਨਿੰਦਨੀय ਘਟਨਾ। ਇਹਦਾ ਅਸਰ ਦੁਕਾਨਦਾਰਾਂ ਦੀਆਂ ਸਾਰੀਆਂ ਦੁਕਾਨਾਂ ਬੰਦ ਨੇ ਤੇ ਦੁਕਾਨਦਾਰ ਭਰਾ ਹੀ ਸਾਡਾ, ਤੇ ਮੜੀ ਬੜੀ ਮਾੜੀ ਗੱਲ ਆ। ਇਹਦੀ ਜਿੰਨੀ ਨਿਖੇਧੀ ਕੀਤੀ ਜਾਏ ਉਨੀ ਘੱਟ ਆ।
ਕੀ ਕਾਰਨ ਇੰਨੀਆਂ ਥ੍ਰੈਟ ਕਾਲਾਂ ਆਉਂਦੀਆਂ ਨੇ, ਫਿਰ ਵੀ ਪੁਲਿਸ ਨੂੰ ਕਾਰਵਾਈ ਨਹੀਂ ਕਰਦੀ?
ਵੇਖੋ, ਇਹ ਹੁਣ ਕਾਨੂੰਨ ਵਿਵਸਥਾ ਢਿੱਲੀ ਆ। ਆ ਡੇਰਾ ਬਾਬਾ ਨਾਨਕ ਦੇ ਵਿੱਚ ਕਿੰਨੇ ਦੁਕਾਨਦਾਰਾਂ ਨੂੰ ਫਿਰੌਤੀ ਦੀਆਂ ਕਾਲਾਂ ਆਉਂਦੀਆਂ। ਹੁਣ ਤੁਸੀਂ ਇਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜੇ ਵਸੇਗੀ ਤੇ ਫੇਰ ਹੀ ਹੈ। ਜੇ ਇੱਦਾਂ ਹੀ ਹਾਲਾਤ ਰਹੇ ਤੇ ਮੈਨੂੰ ਨਹੀਂ ਲੱਗਦਾ ਕਿ ਡੇਰਾ ਬਾਬਾ ਨਾਨਕ 'ਚ ਕੋਈ ਦੁਕਾਨਦਾਰ ਰਹੇਗਾ।
ਸਰ, ਇੱਧਰ ਧਿਆਨ ਦਿਓ।
ਸਾਰੇ ਹੀ ਦੁਕਾਨਦਾਰ ਇਹੋ ਹੀ ਹੁਣ ਸੋਚਣ ਦੇ ਆ ਕਿ ਆਪਣੀਆਂ ਆਪਣੀਆਂ ਦੁਕਾਨਾਂ ਵੇਚੀਏ ਤੇ ਸ਼ਹਿਰਾਂ 'ਚ ਜਾ ਕੇ ਸੈੱਟ ਹੋ ਜਾਈਏ। ਇਹੋ ਜਿਹੇ ਹਾਲਾਤਾਂ 'ਚ ਰਹਿਣਾ ਬੜਾ ਔਖਾ। ਇਹ ਤੇ ਸਰਕਾਰਾਂ ਨੂੰ ਸੋਚਣਾ ਪੈਣਾ। ਜੇ ਸਰਕਾਰਾਂ ਅਜੇ ਵੀ ਨਾ ਨਾ ਜਾਗੀਆਂ ਤੇ ਮੈਨੂੰ ਲੱਗਦਾ ਕਿ ਸਾਲ ਦੇ ਅੰਦਰ ਅੰਦਰ ਡੇਰਾ ਖਾਲੀ ਹੋ ਜਾਏਗਾ, ਜੋ ਹਾਲਾਤ ਆ।
ਅੱਜ ਦੇ ਧਰਨੇ ਦੇ ਸੰਬੰਧ 'ਚ ਕੀ ਕਹਿੰਦੇ?
ਧਰਨਾ ਵੇਖੋ, ਅੱਜ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਗਏ। ਇਹ ਕਿਸੇ ਪਾਰਟੀ ਦਾ ਧਰਨਾ ਨਹੀਂ ਹੈ, ਇਹ ਮੈਂ ਪਹਿਲਾਂ ਕਹਿ ਦਾਂ। ਆਪਾਂ ਇਹਨੂੰ ਪਾਰਟੀ ਦਾ ਧਰਨਾ ਨਾ ਬਣਾਈਏ। ਇਹ ਵਪਾਰੀ ਸਾਡੇ ਭਰਾ ਦੀ ਹੱਤਿਆ ਹੋਈ ਹੈ ਗੋਲੀਆਂ ਮਾਰ ਕੇ। ਇਹ ਵਪਾਰ ਵਪਾਰਕ ਧਰਨਾ, ਦੁਕਾਨਦਾਰਾਂ ਦਾ ਧਰਨਾ। ਪਾਰਟੀਆਂ ਨੇ ਚਲੋ ਸਹਿਯੋਗ ਸਾਰਿਆਂ ਨੇ ਦਿੱਤਾ ਵਾ, ਤੇ ਅਸੀਂ ਸਾਡੇ ਸ਼ਹਿਰ ਦੇ ਬੁੱਧੀਜੀਵੀ ਸਾਰੇ ਇਕੱਠੇ ਹੋਏ ਆ, ਤੇ ਇਹਦੇ ਬਾਰੇ ਹੁਣ ਜੋ ਵੀ ਅਗਲੀ ਵਿਉਂਤ ਹੋਏਗੀ ਤੇ ਉਹ ਤੁਹਾਨੂੰ ਫਿਰ ਸਮੇਂ ਦੇ ਨਾਲ ਦੱਸ ਦਿੱਤਾ ਜਾਏਗਾ।
ਜੀ, ਅੱਜ ਜਿਹੜਾ ਧਰਨਾ ਲਾਇਆ ਜੀ, ਉਸ ਸੰਬੰਧ ਵਿੱਚ।
ਪਹਿਲਾਂ ਤਾਂ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਬੜੀ ਮੰਦਭਾਗੀ ਘਟਨਾ, ਸਾਡਾ ਵੀਰ ਰਵੀ ਢਿੱਲੋਂ ਜੋ ਗੈਂਗਸਟਰਾਂ ਦੀ ਗੋਲੀ ਦਾ ਸ਼ਿਕਾਰ ਹੋ ਕੇ ਉਹ ਸਾਨੂੰ ਵਿਛੋੜਾ ਦੇ ਗਿਆ। ਉਹਦੇ ਲਈ ਮੈਂ ਬਹੁਤ ਜ਼ਿਆਦਾ ਮਤਲਬ ਸ਼ਹਿਰ ਵੱਲੋਂ ਦੁਖੀ ਹਿਰਦੇ ਨਾਲ ਮੈਂ ਕਹਾਂ ਕਹਾਂ ਵੀ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਦੂਸਰਾ, ਡੇਰਾ ਬਾਬਾ ਨਾਨਕ ਦੀ ਜਿਹੜੀ ਸ- ਸਥਿਤੀ ਆ, ਉਹ ਕਾਫੀ ਸਮੇਂ ਤੋਂ ਤੁਸੀਂ ਜਾਣਦੇ ਹੋ, ਖੁਦ ਪੱਤਰਕਾਰ ਵੀ ਜਾਣਦੇ ਹੋ ਕਿ ਡੇਰਾ ਬਾਬਾ ਨਾਨਕ ਦਾ ਹਾਲਾਤ ਕੀ ਨੇ।
ਕੋਈ ਵੀ ਬੰਦਾ ਇੱਥੇ ਸੇਫ ਨਹੀਂ ਆ ਔਰ ਪੁਲਿਸ ਜਿਹੜੀ ਆ, ਉਹਦਾ ਜਿਹੜਾ ਕੰਮ ਆ ਬਿਲਕੁਲ ਹੀ ਨਖਿੱਧ। ਔਰ ਮੈਂ ਸਮਝਾਂਗਾ ਕਿ ਵੀ ਸਭ ਤੋਂ ਮਾੜੇ ਐਸ ਐਚ ਓ ਜਿਹੜੇ ਡੇਰਾ ਬਾਬਾ ਨਾਨਕ ਦੇ ਵਿੱਚ ਉਹ ਇੱਥੇ ਲੱਗੇ ਦੇ ਨੇ, ਕਿਉਂਕਿ ਇਹਨਾਂ ਨੂੰ ਸਿਰਫ ਆਪਣੀ ਸਿਕਿਉਰਿਟੀ ਤੱਕ ਆ। ਅਸੀਂ ਪਿਛਲੀ ਵਾਰੀ ਵੀ ਜਦੋਂ ਸਾਡੇ ਇੱਕ ਵਪਾਰੀ ਭਰਾ 'ਤੇ ਗੋਲੀ ਚੱਲੀ ਸੀ, ਉਦੋਂ ਵੀ ਬੜਾ ਕੀਤਾ ਸੀ ਕਿ ਬਈ ਇਹ ਕਰਨ, ਇਹ ਆਪਣੇ ਥਾਣੇ ਸ਼ਾਮਾਂ ਨੂੰ ਅੱਠ ਵਜੇ, ਸਾਢੇ ਅੱਠ ਵਜੇ ਬੰਦ ਕਰ ਦਿੰਦੇ ਨੇ, ਸ਼ਹਿਰ ਨੂੰ ਛੱਡ ਦਿੰਦੇ ਰੱਬ ਭਰੋਸੇ। ਤੇ ਕੋਈ ਗੱਲ ਨਹੀਂ, ਫਿਰ ਰੱਬ ਭਰੋਸੇ ਹੀ ਰਹਿਣ ਤੇ ਸਾਨੂੰ ਫਿਰ ਥਾਣਿਆਂ ਦੀ ਵੀ ਲੋੜ ਨਹੀਂ, ਬੇਸ਼ੱਕ ਚੁੱਕ ਕੇ ਲੈ ਜਾਣ। ਜੇ ਆਪਣੇ ਆਪਣਾ ਬਚਾਅ ਕਰਨਾ ਤੇ ਫਿਰ ਇਹ ਵੀ ਬੰਦ ਕਰ ਦੇਣ ਬੇਸ਼ੱਕ ਥਾਣੇ, ਸਾਨੂੰ ਕੋਈ ਲੋੜ ਨਹੀਂ ਗੀ। ਤੇ ਇਸ ਕਰਕੇ ਆਪਾਂ ਚਾਹੁੰਦੇ ਹਾਂ ਵੀ ਇਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਵਿਭਾਗੀ ਹੋਣੀ ਚਾਹੀਦੀ ਹੈ।
ਹਾਂਜੀ, ਮੈਂ ਉਹਦੇ ਸੰਬੰਧ 'ਚ ਇਹ ਕਹਿਣਾ ਚਾਹੁੰਦਾ ਵੀ ਇਹ ਪੁਲਿਸ ਦੀ ਫੇਲੀਅਰ ਆ, ਕਿਉਂਕਿ ਪੁਲਿਸ ਨੂੰ ਇੰਨੀ ਵਾਰੀ ਹੋ ਚੁੱਕਿਆ, ਇੰਨੀ ਵਾਰੀ ਦੱਸ ਚੁੱਕੇ ਅਗਲੇ ਵੀ ਸਾਡੇ ਨਾਲ ਆਹ ਹੋ ਰਿਹਾ, ਉਹਨਾਂ ਨੂੰ ਫੋਨ ਸੁਣਾ ਚੁੱਕੇ, ਕਈ ਕੁਝ ਕਰ ਚੁੱਕੇ।
ਉਹਦੇ ਸੰਬੰਧ ਵਿੱਚ ਕੀ ਕਹਿੰਦੇ ਹੋ?
ਇਹ S S H O ਦਾ ਫੇਲੀਅਰ ਆ। ਐਸ ਐਚ ਓ ਨੇ ਕਿਉਂ ਨਹੀਂ ਕਾਰਵਾਈ ਕਰਾਈ? ਅਗਰ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਕੰਮ ਸੌਂਪਿਆ ਹੁੰਦਾ, ਕਿਹੜੀ ਚੀਜ਼ ਹੈ ਜਿਹੜੀ ਪੁਲਿਸ ਲੱਭ ਨਹੀਂ ਸਕਦੀ? ਪੁਲਿਸ ਬਿਲਕੁਲ ਲੱਭ ਸਕਦੀ ਹੈ। ਇਹ ਜ਼ਿੰਮੇਵਾਰੀ ਨਾਲ ਨਹੀਂ ਕੰਮ ਹੋਇਆ, ਉਹਦੇ ਕਰਕੇ ਸਾਰਾ ਕੰਮ ਹੋਇਆ।
ਸ਼ਹਿਰ 'ਚ ਵੱਡੀ ਦਹਿਸ਼ਤ ਹੈ।
ਵੱਡੀ ਦਹਿਸ਼ਤ ਇਸ ਤਰ੍ਹਾਂ ਵੀ ਇਹ ਉਜਾੜਾ ਵਾਲੇ ਪਾਸੇ ਜਾ ਰਹੇ ਹਾਂ ਆਪਾਂ, ਵੀ ਇਹ ਹੋ ਸਕਦਾ ਵੀ ਜਿਹੜੇ ਰੋਟੀ ਪਾਣੀ ਕਮਾ ਰਹੇ ਆ ਉਹ ਇਸ ਸ਼ਹਿਰ ਨੂੰ ਛੱਡ ਦੇਣ। ਅਸੀਂ ਬਹੁਤ ਪੁਰਾਣੇ ਰਹਿਣ ਵਾਲੇ, ਪੰਜ ਸੌ ਸਾਲ ਤੋਂ ਰਹਿਣ ਵਾਲੇ ਹਾਂ, ਪਰ ਸਾਡੇ ਵੀ ਮਨ 'ਚ ਦਹਿਸ਼ਤ ਬਹੁਤ ਜ਼ਿਆਦਾ ਵੀ ਇਸ ਤਰ੍ਹਾਂ ਦੇ ਕੋਈ ਵੀ ਕਿਸੇ ਨੂੰ ਆਣ ਕੇ ਗੋਲੀ ਮਾਰ ਦੇਗਾ, ਕੋਈ ਸਿਕਿਉਰਿਟੀ ਨਹੀਂ ਹੈਗੀ। ਆਪਣੀਆਂ ਕੰਧਾਂ ਏਡੀਆਂ ਉੱਚੀਆਂ ਕਰ ਲਈਆਂ, ਲੋਕਾਂ ਦੀਆਂ ਕੰਧਾਂ ਬਿਲਕੁਲ ਟੱਪਣ ਵਾਲੀਆਂ ਕਰ ਲਈਆਂ। ਲੋਕਾਂ ਦੇ ਉੱਤੇ ਕੋਈ ਪ੍ਰਭਾਵ ਹੀ ਨਹੀਂ ਹੈਗਾ ਕਿ ਇਹਨਾਂ ਦਾ ਕੋਈ ਇਹਨਾਂ ਦਾ ਇਹਨਾਂ ਦਾ ਲੋਕਾਂ ਦੇ ਉੱਤੇ ਦਹਿਸ਼ਤ ਆ ਅਤੇ ਬਦਮਾਸ਼ਾਂ ਦੇ ਉੱਤੇ ਕੋਈ ਦਹਿਸ਼ਤ ਹੀ ਨਹੀਂ ਹੈਗੀ।
ਕਈ ਐਸਐਚਓ ਆ ਗਏ, ਕਈ ਚਲ ਗਏ, ਕੋਈ ਕੀੜੇ ਪੈ ਕੇ ਮਰ ਗਿਆ, ਕਿਸੇ ਦਾ ਲੱਕ ਟੁੱਟ ਗਿਆ, ਕਿਸੇ ਦੀ ਲੱਤ ਟੁੱਟ ਗਈ।
ਇਹ ਜਿਹੜੀ ਡੇਰਾ ਬਾਬਾ ਨਾਨਕ ਵਿਖੇ ਢਿੱਲੋਂ ਪਰਿਵਾਰ ਦੇ ਰਵੀ ਕੁਮਾਰ ਜੀ ਢਿੱਲੋਂ ਦੇ ਹੀ ਕਾਤਲਾਨਾ ਹਮਲਾ ਕਰਕੇ ਉਹਨਾਂ ਨੂੰ ਸ਼ਹਾਦਤ ਹੋ ਗਈ ਉਹਨਾਂ ਦੀ।
ਜੋ ਜੋ ਇਹਨਾਂ ਨੇ ਕੀਤਾ, ਇਹਨਾਂ ਨੂੰ ਭਰਨਾ ਪਿਆ। ਸਾਡੀਆਂ ਅੱਖਾਂ ਦੇ ਸਾਹਮਣੇ ਅਸੀਂ ਵੇਂਹਦੇ ਰਹੇ ਹਾਂ।
ਇਹ ਬਹੁਤ ਮੰਦਭਾਗੀ ਘਟਨਾ ਔਰ ਪੂਰਾ ਸ਼ਹਿਰ, ਪੂਰਾ ਇਲਾਕਾ ਸੰਨਾਟੇ 'ਚ ਆ, ਸ਼ੋਕ 'ਚ ਆ ਤੇ ਸਦਮੇ 'ਚ ਆ।
ਜੋ ਇਹਨੇ ਕੱਲ੍ਹ ਕੀਤਾ ਢਿੱਲੋਂ ਪਰਿਵਾਰ ਨਾਲ, ਉਹ ਅੱਤ ਨਿੰਦਣਯੋਗ ਆ, ਕਿਉਂਕਿ ਜਿਹੜੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਦੋ ਗਨਮੈਨ ਦਿੱਤੇ ਗਏ ਸੀ ਇਹਨੂੰ, ਢਿੱਲੋਂ ਪਰਿਵਾਰ ਨੂੰ, ਉਹ ਵੀ ਇਹ ਪੰਜ ਵਜੇ ਤੋਂ ਪਹਿਲਾਂ ਗੱਡੀ 'ਚ ਬਿਠਾ ਕੇ ਤੇ ਕਿਤੇ ਲੈ ਗਿਆ।
ਲੋਕਾਂ 'ਚ ਦਹਿਸ਼ਤ ਫੈਲੀ ਪਈ ਆ ਔਰ ਪ੍ਰਸ਼ਾਸਨ ਤੇ ਪੁਲਿਸ ਬਿਲਕੁਲ ਨਾਉਮੀਦ ਹੋ ਗਿਆ ਲੋਕ ਇਸ ਤੋਂ। ਇਸ ਦੀ ਘਟਨਾ ਦੀ ਨਿਖੇਧੀ ਕਰਦੇ ਆ ਕਿ ਇਸ ਸ਼ਹਿਰ ਦੀ, ਇਸ ਇਲਾਕੇ ਦੀ, ਇਹ ਗੁਰੂ ਨਾਨਕ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਦੇ ਲੋਕਾਂ ਨੂੰ ਘੱਟੋ ਘੱਟ ਸੁੱਖ ਦਾ ਸਾਹ ਲੈਣ ਦਿਓ। ਔਰ ਜੇ ਇਹ ਨਾ ਹਟਿਆ ਤੇ ਡੇਰਾ ਬਾਬਾ ਨਾਨਕ ਦੇ ਵਪਾਰੀ ਇੱਥੋਂ ਪਲਾਇਨ ਕਰ ਜਾਣਗੇ, ਜੋ ਪਹਿਲਾਂ ਵੀ ਅੱਤਵਾਦ ਸਮੇਂ ਹੋਇਆ ਸੀ।
ਕਿਹੜੀ ਯਾਰ ਜੰਗ ਲੱਗੀ ਸੀ ਪਾਕਿਸਤਾਨ ਨਾਲ ਵੀ ਉਹ ਦੋ ਬੰਦੇ ਜਿਹੜੇ ਗਨਮੈਨ ਸੀ, ਇੱਕ ਦਾ ਚੂਹਾ ਸੁੱਟਾ, ਇੱਕ ਵੈਸੇ ਬਿਮਾਰ ਆ, ਉਹਨਾਂ ਨੇ ਕਿਹੜੇ ਬਾਰਡਰ ਦੀ ਰਖਵਾਲੀ ਕਰਨੀ ਸੀ, ਤੂੰ ਚੁੱਕ ਕੇ ਲੈ ਗਿਆ ਉਹਨਾਂ।
ਲੱਗਦਾ ਕਿ ਅੱਤਵਾਦ ਆ ਗਿਆ ਔਰ ਇਹ ਸਾਰੀ ਪੁਲਿਸ ਦੀ, ਪ੍ਰਸ਼ਾਸਨ ਦੀ ਨਾਕਾਮੀ ਆ।